ਪੰਜਾਬ ਵਿਧਾਨ ਸਭਾ ਦੇ ਅੰਦਰ ਕਾਂਗਰਸ ਪਾਰਟੀ ਬੂਲ ਉਯੁਕਤ ਲੀਡਰ ਆਫ اپੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਹੀ ਮੰਦ ਭਾਗਾਂ ਬਿਆਨ ਦਿੱਤਾਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਕੈਬਨਟ ਦੇ ਕਲੀਗ ਹਰਪਜਨ ਸਿੰਘ ਈਟੀਓ ਸਾਹਿਬ ਜਿਨ੍ਹਾਂ ਨੇ ਬੜੀ ਮਿਹਨਤ ਮੁਸ਼ਕਤ ਕਰਕੇ ਗਰੀਬੀ ਦੇ ਵਿੱਚ ਉੱਠ ਕੇ ਮਿਹਨਤ ਕਰਕੇ ਇੱਕ ਮਿਸਾਲ ਜਿਹੜੀ ਉਹ ਪੈਦਾ ਕੀਤੀ ਆ ਕਿ ਕਿਸ ਤਰ੍ਹਾਂ ਉਹਨਾਂ ਨੇ सिविल सर्विस ਦਾ एग्जाम ਪਾਸ ਕੀਤਾ ਪੰਜਾਬ ਦੇ ਅੰਦਰ ਅਲਾਈਡ ਸਰਵਿਸ ਦੇ ਅੰਦਰ ਆਏ ਈਟੀਓ ਬਣੇ ਔਰ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸਮਾਜ ਦੇ ਅੰਦਰ ਹੋਰ ਸੇਵਾ ਕਰਨੀਆਂ ਤਾਂ ਤਰੰਤ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਚ ਆਏ ਸੋ ਆਮ ਆਦਮੀ ਪਾਰਟੀ ਵੱਲੋਂ ਇਲੈਕਟਡ ਹੋਏ ਆਮ ਆਦਮੀ ਪਾਰਟੀ ਦੇ ਸਤਕਾਰ ਦਿੱਤਾ ਉਹਨਾਂ ਨੂੰ ਮੰਤਰੀ ਬਣਾਇਆ ਪਰ ਲੇਕਿਨ ਅੱਜ ਪ੍ਰਤਾਪ ਬਾਜਬਾ ਨੇ ਬੜੇ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਤ ਵਿਰੋਧੀ ਪਾਰਟੀ ਆ ਜਿੰਨੇ ਵੀ ਦਲਤਾਂ ਦੇ ਮინისტრ ਨੇਗੇ ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ ਕਦੇ ਕੋਈ ਵਜ੍ਹਾ ਕਦੇ ਨਾਂ ਲੈ ਕੇ ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ ਹੁਣ ਕਹਿੰਦੇ ਬਾਜੇ ਵਾਲੇ ਆ ਗਏ ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਤਾਂ ਦੇ ਖਿਲਾਫ ਕੀਤਾ ਜਾ ਰਿਹਾ ਇਹ ਬਹੁਤ ਹੀ ਬੰਦਪਾਗਾਗਾ ਜਾਂ ਤਾਂ ਪ੍ਰਤਾਪ ਸਿੰਘ ਬਾਜਬਾ ਔਰ ਪੂਰੀ ਕਾਂਗਰਸ ਪਾਰਟੀ 24 ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ ਨਹੀਂ ਐਕਚੁਅਲੀ ਤਿਆਰ ਰਹੀ ਕਿਉਂਕਿ ਇਹ ਬਹੁਤ ਵੱਡਾ ਅਪਮਾਨ ਪੰਜਾਬ ਦੇ ਦਲਤ ਭਾਈਚਾਰੇ ਦਾ ਅਪਮਾਨ ਜਿਹੜਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਮਿਹਨਤ ਮੁਸ਼ਕਤ ਕਰਕੇ ਬੱਚੇ ਅੱਗੇ ਆਉਂਦੇ ਰਗੇ ਉਹਨਾਂ ਨੂੰ ਡਿਸਕਰਜ ਕਰਨ ਵਾਲੀ ਗੱਲ ਆ ਗਈ ਸੋ ਦੂਜੇ ਪਾਸੇ ਇੱਕ ਕਾਸ ਦਾ ਨਾਂ ਲੈ ਕੇ ਇਸ ਤਰ੍ਹਾਂ ਦੀਆਂ ਅਪੱਤੀ ਜਨਕ ਟਿੱਪਣੀਆਂ ਕਰਨੀਆਂ ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ ਸੋ ਮੈਂ ਇਹੀ ਗੁਜਾਰਿਸ਼ ਕਰਦਾ ਕਿ ਤੁਰੰਤ ਉਸ ਸਮਾਜ ਦੇ ਰੁਕਾਂ ਕੋਲੋਂ ਮਾਫੀ ਮੰਗਣ ਆਪਣੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਆ ਔਰ ਨਹੀਂ ਫਿਰ ਇੱਕ ਸਖਤ ਐਕਸ਼ਨ ਲਈ ਤਿਆਰ ਰਹਿਣਾ ਕਿਉਂਕਿ ਅੱਜ ਪੰਜਾਬ ਜਾਣਦਾ ਕਿ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰ बार-बार ਪੰਜਾਬ ਦੇ ਦਲਤਾਂ ਨੂੰ ਨਿਸ਼ਾਨਾ ਬਣਾ ਕੇ ਪੰਜਾਬ ਦੇ ਅਨੁਸੂਚੀ ਜਾਤੀ ਜਨ ਜਾਤੀ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦਾ ਪਾਨ ਕਰ ਰਹੇ ਨੇ ਉਹ ਬਿਜੰਤਕ ਤੌਰ ਤੇ ਰਲੀਆਂ 'ਚ ਪਾਨ ਕਰ ਰਹੇ ਨੇਗੇ ਸੋ ਮੈਂ ਉਹਨਾਂ ਨੂੰ ਸਖਤ ਤਾੜਨਾ ਕਰਦਾਗਾ ਕਿ 24 ਘੰਟਿਆਂ ਦੇ ਅੰਦਰ ਅੰਦਰ ਬਾਪੀ ਵੰਗੋ ਨਹੀਂ ਪਰ ਤੁਹਾਡੇ ਖਿਲਾਫ ਕਾਂਗਰਸ ਦੇ ਖਿਲਾਫ ਜਿਹੜਾ ਐਕਸ਼ਨ ਹੋਊਗਾ ਕਿਉਂਕਿ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਅੱਗੇ ਲਿਆਂਦਾਗਾ ਇਹ ਪਹਿਲੀ ਪਾਰਟੀ ਆ ਜਿਹਦੇ ਨਾਲ ਗਰੀਬ ਦੇਖਿਆ ਨਾ ਅਮੀਰ ਦੇਖਿਆ ਸਮਾਜ ਦੇ ਅੰਦਰੋਂ ਉਹ ਬੱਚੇ ਚੱਕੇ ਜਿਹੜੇ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਸੀਗੇ ਅੱਜ ਦੇ ਪੰਜਾਬ ਦੇ ਅੰਦਰ 95 ਐਮਐਲਏ ਨੇ ਤਾਂ ਬਹੁਤ ਸਾਰੇ ਅੰਮਲ ਬੈਕਗ੍ਰਾਉਂਡ ਤੋਂ ਆਉਂਦੇ ਨੇਗੇ ਬਹੁਤ ਸਾਰੇ ਗਰੀਬ ਘਰਾਂ ਤੋਂ ਆਉਂਦੇ ਨੇਗੇ ਔਰ ਗਰੀਬੀ ਚ ਉੱਠ ਕੇ ਹੋ ਜੱਜ ਐਮਐਲਏ ਬਣ ਕੇ ਮਨਿਸਟਰ ਬਣ ਕੇ ਤਾਂ ਉਹਨਾਂ ਨੂੰ ਤੁਸੀਂ ਜਾਤ ਦੇ ਆਧਾਰ ਦੇ ਉੱਤੇ ਜਾਤੀ ਦੇ ਆਧਾਰ ਦੇ ਉੱਤੇ ਬੇਸਟ ਕਰਦੇ ਹੋ ਤੇ ਇਹ અપਮਾਨ ਜਿਹੜਾ ਪੰਜਾਬ ਦੇ ਦਲ ਸਹਿਣ ਨਹੀਂ ਕਰਨਗੇ ਦੇਸ਼ ਦੇ ਦਲ ਸਹਿਣ ਨਹੀਂ ਕਰਨਗੇ ਔਰ ਕਾਂਗਰਸ ਪਾਰਟੀ ਨੂੰ ਸਭ ਕੁਝ ਖਾਣਗੇ ਸੋ ਮੈਂ ਇੱਕ ਵਾਰ ਫੇਰ ਤਾੜਨਾ ਕਰਦਾ ਕਿ 24 ਘੰਟਿਆਂ ਚਵਾਫੀ ਮੰਗੋ ਨਹੀਂ ਐਕਸ਼ਨ ਲਈ ਤਿਆਰ ਰਹੋ